ਸਹੁਰਾ ਸਾਹਿਬ ਬੰਬੀ ਤੇ ਗਏ ਸੀਗੇ ਖੇਤਾਂ ਨੂੰ ਪਾਣੀ ਲਾਉਣ ਵਾਸਤੇ। ਜੀਤ ਸਿੰਘ ਨੇ ਆਣ ਕੇ ਮੇਰੇ ਸਹੁਰਾ ਸਾਹਿਬ ਤੇ ਹਮਲਾ ਕਰ ਦਿੱਤਾ। ਪਿੰਡ ਦੇ ਲੋਕਾਂ ਨੇ ਸਾਨੂੰ ਦੱਸਿਆ ਆਣ ਕੇ ਕਿ ਤੁਹਾਡੇ ਸਹੁਰਾ ਸਾਹਿਬ ਦੇ ਸੱਟਾਂ ਲੱਗੀਆਂ ਨੇ ਤੇ ਉਹਨਾਂ ਨੇ ਬਾਅਦ ਵਿੱਚ ਹਸਪਤਾਲ ਪਹੁੰਚਾਇਆ।
ਵਾਕਿਆ ਇਹ ਹੋਇਆ ਵੀ ਮੇਰੀ ਉੱਥੇ ਲੇਬਰ ਝੋਨਾ ਲਾ ਰਹੀ ਸੀ। ਉਹਨਾਂ ਮੈਨੂੰ ਫੋਨ ਕੀਤਾ ਵੀ ਇੱਥੇ ਬੰਦੇ ਨੂੰ ਮਾਰ ਕੇ ਕੋਈ ਸੁੱਟ ਗਿਆ। ਉਹ ਬੰਦੇ ਨੂੰ ਮੈਂ ਲੈ ਕੇ ਚੁੱਕ ਕੇ ਤੇ ਘਰ ਲਿਆਂਦਾ। ਫਿਰ ਆਪਣੀ ਗੱਡੀ 'ਚ ਮੈਂ ਉਹਨੂੰ ਨਿੱਜੀ ਹਸਪਤਾਲ ਤੇ ਡੇਰਾ ਬਾਬਾ ਨਾਨਕ ਛੱਡ ਕੇ ਆਇਆ। ਹਾਲਤ ਉਹਨਾਂ ਦੀ ਸਰ ਗੰਭੀਰ ਆ। ਹਾਲਤ ਉਹਨਾਂ ਦੇ ਤਿੰਨ ਚਾਰ ਥਾਂ ਤੋਂ ਬਾਂਹ ਟੁੱਟੀ ਆ ਤੇ ਮਾਰ ਕੇ ਸੁੱਟ ਗਏ ਸੀ ਆਪਣੇ ਵੱਲੋਂ ਤੇ ਉਹ।
ਨਾਮ ਹਰਜੀਤ ਕੌਰ ਹੈ, ਮੈਂ ਖੰਨਾ ਚਮਾਰਾ ਦੀ ਰਹਿਣ ਵਾਲੀ ਹਾਂ। ਮੇਰੇ ਹਸਬੈਂਡ ਦਾ ਨਾਮ ਸਰਵਣ ਸਿੰਘ ਆ, ਫੌਜ ਵਿੱਚ ਨੌਕਰੀ ਕਰਦੇ ਨੇ ਤੇ ਮੇਰੇ ਸਹੁਰਾ ਸਾਹਿਬ ਬੰਬੀ ਤੇ ਗਏ ਸੀਗੇ ਖੇਤਾਂ ਨੂੰ ਪਾਣੀ ਲਾਉਣ ਵਾਸਤੇ ਤੇ ਉਹਨਾਂ ਨੇ ਦੂਸਰਿਆਂ ਨੇ ਰਣਜੀਤ ਸਿੰਘ ਨੇ ਆਣ ਕੇ ਮੇਰੇ ਸਹੁਰਾ ਸਾਹਿਬ ਤੇ ਹਮਲਾ ਕਰ ਦਿੱਤਾ ਤੇ ਉਹਨਾਂ ਨੇ ਮਾਰ ਕੇ ਸੁੱਟ ਗਏ ਨੇ। ਸਾਨੂੰ ਪਤਾ ਪਿੰਡ ਦੇ ਲੋਕਾਂ ਨੇ ਸਾਨੂੰ ਦੱਸਿਆ ਆਣ ਕੇ ਕਿ ਤੁਹਾਡੇ ਸਹੁਰਾ ਸਾਹਿਬ ਦੇ ਸੱਟਾਂ ਲੱਗੀਆਂ ਨੇ ਤੇ ਉਹਨਾਂ ਨੇ ਬਾਅਦ ਵਿੱਚ ਹਸਪਤਾਲ ਪਹੁੰਚਾਇਆ। ਸਾਨੂੰ ਡੇਰਾ ਬਾਬਾ ਨਾਨਕ ਤੋਂ ਜਵਾਬ ਮਿਲ ਗਿਆ। ਅਸੀਂ ਫਿਰ ਗੁਰਦਾਸਪੁਰ ਲੈ ਗਏ ਤੇ ਗੁਰਦਾਸਪੁਰ ਜਾ ਕੇ ਸਾਡੀ ਉੱਥੇ ਹੀ ਉਹਨਾਂ ਦਾ ਇਲਾਜ ਚੱਲ ਰਿਹਾ ਸੀਗਾ। ਇਸ ਟਾਈਮ ਉਹਨਾਂ ਨੂੰ ਹੁਣ ਤੇ ਜਲੰਧਰ ਪਹੁੰਚਾਇਆ ਗਿਆ ਹੈ।
ਕੀ ਰੰਜਿਸ਼ ਹੈ ਜੀ ਇਸ ਲੜਾਈ ਦੀ?
ਲੜਾਈ ਦੀ ਏਜੰਸੀ ਕੀ ਸਾਡੇ ਖੇਤ ਦੇ ਹੀ ਖੇਤਾਂ ਤੋਂ ਸਾਡੇ ਕੋਲ ਰਾਹ ਮੰਗਦਾ ਸੀਗਾ ਉਹ ਕਿ ਸਾਨੂੰ ਰਾਹ ਦਿੱਤਾ ਜਾਵੇ। 2-3 ਦਿਨ ਤੋਂ ਸਾਡੇ ਕੋਲ ਰਾਹ ਮੰਗ ਰਿਹਾ ਸੀ। ਅਸੀਂ ਰਾਹ ਤੋਂ ਮੇਰੇ ਸਹੁਰਾ ਸਾਹਿਬ ਇਨਕਾਰ ਕਰ ਰਹੇ ਸੀਗੇ ਕਿ ਅਸੀਂ ਰਾਹ ਨਹੀਂ ਦੇਣਾ।
ਤੇ ਉਸ ਦੀ ਰੰਜਿਸ਼ ਰੱਖਦੇ ਹੋਏ ਉਹਨਾਂ ਨੇ ਤੁਹਾਡੇ ਸਹੁਰਾ ਮਤਲਬ ਸਾਹਿਬ ਤੇ
ਹਾਂਜੀ, ਮੇਰਾ ਸਹੁਰਾ ਸਾਹਿਬ ਇਕੱਲੇ ਹੀ ਖੇਤਾਂ ਵਿੱਚ ਪਾਣੀ ਲਾਣ ਸਵੇਰ 6 ਵਜੇ ਗਏ ਸੀਗੇ ਤੇ ਇਸ ਟਾਈਮ ਉਹ ਆਉਂਦੇ ਪਏ ਸੀਗੇ 6 ਵਜੇ ਵਾਪਸ। ਇਹ ਇੱਧਰੋਂ ਟਰੈਕਟਰ ਤੇ ਜਾ ਰਿਹਾ ਸੀਗਾ ਤੇ ਉਹਨੇ ਟਰੈਕਟਰ ਵਿੱਚੋਂ ਰਾਟ ਕੱਢਿਆ, ਰਾਟ ਦੇ ਨਾਲ ਮੇਰੇ ਸਹੁਰਾ ਸਾਹਿਬ ਤੇ ਹਮਲਾ ਕੀਤਾ, ਉਹਨੂੰ ਜਾਨ ਤੋਂ ਖਤਮ ਕਰ ਦਿੱਤਾ ਤੇ ਉਹ ਬਾਅਦ ਵਿੱਚ ਪਿੰਡ ਵਿੱਚ ਨਹੀਂ ਆਇਆ, ਉਹ ਨਹਿਰੇ ਨਹਿਰ ਪੈ ਕੇ ਆਪਣੇ ਰਮਦਾਸ ਚਲਾ ਗਿਆ।
ਇਹ ਵਾਕਿਆ ਕਿੰਨੀ ਤਰੀਕ ਦਾ?
ਇਹ 8 ਤਰੀਕ ਦਾ ਹੀ ਗੱਲ ਜੇ।
ਇਸ ਨੂੰ ਲੈ ਕੇ ਤੁਸੀਂ ਕੋਈ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਜਾਂ ਕੋਈ ਦਰਖਾਸਤ ਦਿੱਤੀ ਹੈ?
ਦਰਖਾਸਤ ਹਾਂਜੀ ਦਿੱਤੀ ਸੀਗੇ, ਸਾਡੀ ਅਜੇ ਕੋਈ ਕਾਰਵਾਈ ਨਹੀਂ ਹੋਈ ਕੀਤੀ ਉਹਨਾਂ ਨੇ।
ਕੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲੇ। ਤੇ ਨਜਾਇਜ਼ ਪਰਚਾ ਕਰ ਰਹੇ ਨੇ, ਸਾਡੇ ਤੇ ਛੱਬੀਆਂ ਵਗੈਰਾ ਬਣਾ ਰਹੇ ਨੇ, ਸਾਨੂੰ ਧਮਕੀਆਂ ਦੇ ਰਹੇ ਨੇ। ਹੋਰ ਵੀ ਸਾਡੇ ਤੇ ਪਹਿਲਾਂ ਵੀ ਉਹਨਾਂ ਨੇ ਕਾਫੀ ਹੀ ਕੀਤਾ ਹੈ ਕਿ ਹਾਂ ਹਮਲੇ ਕੀਤੇ ਨੇ। ਅਸੀਂ ਕੋਈ ਕਦਮ ਨਹੀਂ ਉਠਾਇਆ ਉਹਨਾਂ ਦੇ ਉੱਤੇ। ਅਸੀਂ ਸੋਚਿਆ ਕਿ ਚਲੋ ਕੋਈ ਗੱਲ ਨਹੀਂ ਆ, ਪਰ ਉਹਨਾਂ ਨੇ ਹੁਣ ਸਾਨੂੰ ਬਹੁਤ ਹੀ ਵੱਡਾ ਸਾਡੇ ਨਾਲ ਕਾਰਨਾਮਾ ਇਹ ਕੀਤਾ ਹੈ ਉਹਨਾਂ ਨੇ। ਅਸੀਂ ਇਸ ਕਰਕੇ ਮੰਗਦੇ ਹਾਂ ਕਿ ਸਾਨੂੰ ਇਨਸਾਫ ਮਿਲੇ। ਮੇਰਾ ਹਸਬੈਂਡ ਇਸ ਟਾਈਮ ਨੌਕਰੀ ਫੌਜ ਵਿੱਚ ਕਰ ਰਿਹਾ ਹੈ।
ਕੋਈ ਤਾਂ ਬੰਦਾ
ਸਰਕਾਰੀ ਰਸਤਾ ਕੋਈ ਨਹੀਂ ਪੈਂਦਾ। ਪਹਿਲਾਂ ਵੀ ਮੇਰੇ ਸਹੁਰਾ ਸਾਹਿਬ ਨੇ ਬੋਲਿਆ ਕਿ ਅਸੀਂ ਰਸਤਾ ਨਹੀਂ ਦੇਣਾ ਸੀਗਾ। ਇਹ ਧੱਕੇ ਨਾਲ ਹੀ ਸਾਡੇ ਕੋਲ ਰਸਤਾ ਲੈਣ ਦੀ ਕਰਦਾ ਕਿ ਮੈਨੂੰ ਰਸਤਾ ਦਿਓ।
ਕੋਈ ਉੱਚ ਅਧਿਕਾਰੀਆਂ ਤੱਕ ਦੇ ਧਿਆਨ ਵਿੱਚ ਲਿਆਂਦਾ ਗਿਆ ਤੁਹਾਡੇ ਵੱਲੋਂ ਜੀ?
ਹਾਂਜੀ, ਉਹ ਸਾਨੂੰ ਕਹਿ ਰਹੇ ਤੁਹਾਡੇ ਤੇ ਛੱਬੀਆਂ ਬਣਾ ਰਹੇ ਨੇ ਤੇ ਅਸੀਂ ਆਣ ਕੇ ਸਾਡੇ ਤੇ ਝੂਠੀਆਂ ਛੱਬੀਆਂ ਨਾ ਬਣਾਈਆਂ ਜਾਣ। ਸਰਕਾਰ ਜਿਹੜੀ ਆ ਸਾਡੇ ਤੇ ਇਨਸਾਫ ਕਰੇ ਸਾਡਾ।
ਵਕਤ ਨਾ ਜਾਣ।
ਤੇ ਉਹਦੀ ਜਾਂਚ ਕੀਤੀ ਜਾਵੇ ਕਿ ਮੇਰੇ ਜਿਹੜੇ ਹਸਬੈਂਡ ਨੇ ਕਿ ਉਹ ਉੱਥੇ ਸਰਵਿਸ ਕਰ ਰਹੇ ਨੇ। ਮੇਰਾ ਸਹੁਰਾ ਸਾਹਿਬ ਬਜ਼ੁਰਗ ਸੀਗੇ, ਮਾਤਾ ਮੇਰੀ ਅੱਗੇ ਹੀ ਮੰਜੇ ਤੇ ਪਈ ਹੋਈ ਆ, ਉਹਨਾਂ ਦੀ ਬਾਂਹ ਤੋੜ ਕੇ ਉਹਨਾਂ ਨੂੰ ਮੰਜੇ ਤੇ ਪਾ ਦਿੱਤਾ ਗਿਆ। ਮੈਂ ਇਨਸਾਫ ਮੰਗਦੀ ਆ, ਬਜ਼ੁਰਗ ਮੇਰੇ ਸਹੁਰਾ ਸਾਹਿਬ ਦਾ ਇਨਸਾਫ ਤੁਹਾਨੂੰ ਦਿੱਤਾ ਜਾਵੇ।
ਮੈਂ ਜੀ ਹਰਵਿੰਦਰ ਸਿੰਘ, ਪਿੰਡ ਖੰਨਾ ਚਮਾਰਾ, ਸਰਪੰਚ। ਵਾਕਿਆ ਇਹ ਹੋਇਆ ਵੀ ਮੇਰੀ ਉੱਥੇ ਲੇਬਰ ਝੋਨਾ ਲਾ ਰਹੀ ਸੀ। ਉਹਨਾਂ ਮੈਨੂੰ ਫੋਨ ਕੀਤਾ ਵੀ ਇੱਥੇ ਬੰਦੇ ਨੂੰ ਮਾਰ ਕੇ ਕੋਈ ਸੁੱਟ ਗਿਆ ਤੇ ਤੁਸੀਂ ਆਓ ਛੇਤੀ। ਫਿਰ ਅਸੀਂ ਬੰਦੇ, ਉਹ ਲੇਬਰ ਮੇਰੀ ਜਿਹੜੀ ਆ, ਬੰਦੇ ਨੂੰ ਚੁੱਕ ਕੇ ਤੇ ਮੋਟਰਸਾਈਕਲ ਤੇ ਲੈ ਕੇ ਅੱਗੋਂ ਫਿਰ ਮੈਂ ਵੀ ਗਿਆ ਮੋਟਰਸਾਈਕਲ ਤੇ। ਉਹ ਬੰਦੇ ਨੂੰ ਮੈਂ ਲੈ ਕੇ ਚੁੱਕ ਕੇ ਤੇ ਘਰ ਲਿਆਂਦਾ। ਫਿਰ ਆਪਣੀ ਗੱਡੀ 'ਚ ਮੈਂ ਉਹਨੂੰ ਨਿੱਜੀ ਹਸਪਤਾਲ ਤੇ ਡੇਰਾ ਬਾਬਾ ਨਾਨਕ ਛੱਡ ਕੇ ਆਇਆ।
ਤੇ ਕੀ ਹੁਣ ਤੱਕ ਉਹਨਾਂ ਦੀ ਹਾਲਤ ਕਿਵੇਂ ਹੈ ਜੀ?
ਹਾਲਤ ਉਹਨਾਂ ਦੀ ਸਰ ਗੰਭੀਰ ਆ। ਹਾਲਤ ਉਹਨਾਂ ਦੇ ਤਿੰਨ ਚਾਰ ਥਾਂ ਤੋਂ ਬਾਂਹ ਟੁੱਟੀ ਆ ਤੇ ਮਾਰ ਕੇ ਸੁੱਟ ਗਏ ਸੀ ਆਪਣੇ ਵੱਲੋਂ ਤੇ ਉਹ। ਤੇ ਹੁਣ ਉਹਨਾਂ ਨੂੰ ਫਿਰ ਰੈਫਰ ਕਰਤਾ ਸੀਗਾ ਉਹਨਾਂ ਹਸਪੀਟਲ ਤੋਂ, ਡੇਰਾ ਬਾਬਾ ਨਾਨਕ ਤੋਂ ਗੁਰਦਾਸਪੁਰ। ਪਰ ਗੁਰਦਾਸਪੁਰ ਵੀ ਨਹੀਂ ਇਲਾਜ ਇੱਡਾ ਕੋਈ ਜਾਪਿਆ ਤੇ ਫਿਰ ਉਹਨੂੰ ਅੰਮ੍ਰਿਤਸਰ ਸ਼ਿਫਟ ਕੀਤਾ।
ਕੌਣ ਲੋਕ ਨੇ ਜਿਨ੍ਹਾਂ ਵੱਲੋਂ ਹਮਲਾ ਕੀਤਾ ਗਿਆ ਆ ਤੇ ਕੀ ਰੰਜਿਸ਼ ਹੈ ਜੀ?
ਰਣਜੀਤ ਸਿੰਘ ਸਨ of ਸੇਵਾ ਸਿੰਘ।
ਰੰਜਿਸ਼ ਕੀ ਹੈ?
ਰੰਜਿਸ਼ ਸਾਰੇ ਇਹੋ ਹੀ ਸੀ ਵੀ ਇਹਨਾਂ ਦਾ ਰਾਹ ਕੋਈ ਕਾਗਜ਼ੀ ਰਾਹ ਹੈ ਨਹੀਂ ਆ ਉੱਧਰ, ਤੇ ਇਹਨਾਂ ਦੇ ਰਾਹ ਹੀ ਮੰਗਦੇ ਸੀ ਪਹਿਲਾਂ। ਫਿਰ ਅਗਲੇ ਦਿਨ ਇਹਨੇ ਰੰਜਿਸ਼ ਰੱਖ ਕੇ ਫਿਰ ਉਹਦਾ ਹੀ ਵੇਟ ਕਰਕੇ ਰਸਤੇ 'ਚ, ਤੇ ਇਹ ਬਜ਼ੁਰਗ ਆ ਰਿਹਾ ਸੀ, 75 ਸਾਲ ਦੀ ਉਮਰ ਆ ਰਿਹਾ ਸੀ ਉੱਧਰੋਂ ਆਪਣੀ ਮੋਟਰ ਤੋਂ ਸਵੇਰੇ, ਤੇ ਰਾਹ 'ਚ ਇਹਦੇ ਤੇ ਅਟੈਕ ਕਰਤਾ ਬੰਦੇ ਨਾਲ ਲੈ ਕੇ।
ਤੁਸੀਂ ਪਿੰਡ ਦੇ ਸਰਪੰਚ ਜੇ?
ਹਾਂਜੀ।
ਪਰਿਵਾਰਕ ਮੈਂਬਰਾਂ ਨੇ ਦੱਸਿਆ ਵੀ ਉਹਨਾਂ ਵੱਲੋਂ ਨਜਾਇਜ਼ ਪਰਚਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ?
ਹਾਂਜੀ ਸਰ, ਉਹ ਸਾਰੀ ਪੰਚਾਇਤ ਨਾਲ ਆ ਇਹਨਾਂ ਦੇ। ਉਹ ਨਜਾਇਜ਼ ਪਰਚਾ, ਨਜਾਇਜ਼ ਸੱਟਾਂ ਬਣਾ ਲੈਣ, ਕਿਉਂਕਿ ਬਜ਼ੁਰਗ ਇਕੱਲਾ ਸੀਗਾ, ਉਹਦੇ ਤੇ ਅਟੈਕ ਹੋਇਆ। ਉਹ ਨਜਾਇਜ਼ ਸੱਟਾਂ ਬਣਾ ਲੈਣ, ਜੋ ਮਰਜ਼ੀ ਬਣਾ ਲੈਣ, ਉਹ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਉਹ ਨਜਾਇਜ਼ ਜੋ ਅੱਖ ਆਪਣਾ ਬਰਾਬਰ ਕਰਨ ਵਾਸਤੇ ਜੋ ਮਰਜ਼ੀ ਕਰੀ ਜਾਂਦੇ ਆ। ਸਰਕਾਰ ਨੂੰ ਇਹ ਬੇਨਤੀ ਆ ਵੀ ਇਨਸਾਫ ਦਿਵਾਇਆ ਜਾਏ, ਹਨਾ।